ਸੋਮਵਾਰ ਨੂੰ ਕੇਂਦਰ ਸਰਕਾਰ ਨੇ 1984 ਦੀ ਸਿੱਖਾਂ ਖਿਲਾਫ ਹੋਈ ਹਿੰਸਾ ਬਾਬਤ 28 ਹੋਰ ਕੇਸ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਯਾਨੀ SIT ਨੂੰ ਸੌਂਪ ਦਿੱਤੇ ਨੇ... ਇਹ SIT ਦਾ ਗਠਨ ਗ੍ਰਹਿ ਮੰਤਰਾਲੇ ਨੇ ਪਿਛਲੇ ਸਾਲ ਫਰਵਰੀ 'ਚ ਕੀਤਾ ਸੀ... ਇਸ ਨਾਲ ਹੁਣ SIT ਨੂੰ ਟੋਟਲ 77 ਕੇਸ ਜਾਂਚ ਵਾਸਤੇ ਸੌਂਪੇ ਗਏ ਨੇ... ਇਹ ਉਹਨਾਂ 650 ਕੇਸਾਂ ਵਿੱਚੋਂ ਨੇ ਜਿਹੜੇ 1984 ਦੇ ਕਤਲੇਆਮ ਤੋਂ ਬਾਅਦ ਪੁਲਿਸ ਨੇ ਦਰਜ ਕੀਤੇ ਸਨ... ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਉਸ ਵੇਲੇ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਸਿੱਖਾਂ ਖਿਲਾਫ ਹੋਈ ਹਿੰਸਾ 'ਚ 3300 ਤੋਂ ਵੱਧ ਲੋਕ ਮੁਲਕ ਭਰ 'ਚ ਮਾਰੇ ਗਏ ਸਨ... ਇਹਨਾਂ 'ਚੋਂ ਸਿਰਫ ਦਿੱਲੀ 'ਚ ਹੀ 2733 ਲੋਕ ਮਾਰੇ ਗਏ ਸਨ... ਇਹ ਸਰਕਾਰੀ ਅੰਕੜਿਆਂ ਮੁਤਾਬਕ ਨੇ... ਕੁਝ ਹੋਰ ਅੰਦਾਜ਼ਿਆਂ ਮੁਤਾਬਕ ਮਰਨ ਵਾਲਿਆਂ ਦੀ ਗਿਣਤੀ ਕਿਤੇ ਜ਼ਿਆਦਾ ਸੀ... ਇਹ ਬੜੇ ਅਫਸੋਸ ਅਤੇ ਸ਼ਰਮ ਨਾਲ ਕਹਿਣਾ ਪੈਂਦਾ ਹੈ ਕਿ ਹੁਣ ਤੱਕ ਇਸ ਮਸਲੇ ਨੂੰ ਲੈ ਕੇ ਸਿੱਖ ਭਾਈਚਾਰੇ ਨੂੰ ਇਨਸਾਫ ਨਹੀਂ ਮਿਲਿਆ... ਜਿਹੜੇ 650 ਕੇਸ ਦਰਜ ਕੀਤੇ ਗਏ, ਉਸ ਵੇਲੇ ਦਰਜ ਕੀਤੇ ਸਨ, ਉਹਨਾਂ ਚੋਂ ਕਰੀਬ 250 ਨੂੰ ਦਿੱਲੀ ਪੁਲਿਸ ਨੇ ਬੰਦ ਕਰਨ ਦੀ ਸਿਫਾਰਿਸ਼ ਕੀਤੀ ਸੀ, ਇਹ ਕਹਿ ਕੇ ਕਿ ਇਹਨਾਂ ਕੇਸਾਂ 'ਚ ਪੁਖਤਾ ਸਬੂਤ ਨਹੀਂ ਮਿਲੇ... ਕਿੰਨੀ ਅਫਸੋਸ ਦੀ ਗੱਲ ਹੈ ਕਿ ਲੋਕੀ ਸ਼ਰੇਆਮ ਮਾਰੇ ਗਏ, ਲੋਕਾਂ ਅਤੇ ਪਰਿਵਾਰਾਂ ਨੇ ਉਹਨਾਂ ਦੇ ਸਾਹਮਣੇ ਮਾਰੇ ਗਏ, ਉਹਨਾਂ ਮਰਦੇ ਦੇਖੇ ਅਤੇ ਪੁਲਿਸ ਕਹਿੰਦੀ ਹੈ ਕਿ ਕੋਈ ਸਬੂਤ ਨਹੀਂ... SIT ਦੇ ਕੇਂਦਰ ਸਰਕਾਰ ਵੱਲੋਂ ਗਠਨ ਪਿੱਛੇ ਵੀ ਇੱਕ ਸਿਆਸਤ ਝਲਕਦੀ ਹੈ... ਇਹਦਾ ਗਠਨ ਇਸ ਕਰਕੇ ਕੀਤਾ ਗਿਆ ਕਿਉਂਕਿ ਆਮ ਆਦਮੀ ਪਾਰਟੀ ਨੇ ਇਸ ਬਾਰੇ ਐਲਾਨ ਕੀਤਾ ਸੀ... ਹੁਣ ਵੀ ਜਿਹੜੇ ਤਾਜ਼ਾ ਕੇਸ SIT ਨੂੰ ਸੌਂਪੇ ਗਏ ਨੇ, ਉਹ ਵੀ ਪੰਜਾਬ ਚੋਣਾਂ ਦੇ ਮੱਦੇਨਜ਼ਰ ਸ਼ਾਇਦ ਕੀਤੇ ਗਏ ਲੱਗਦੇ ਨੇ... ਜੇ 32 ਸਾਲਾਂ 'ਚ ਸਿੱਖ ਕਮਿਊਨਿਟੀ ਨੂੰ ਇਨਸਾਫ ਨਹੀਂ ਮਿਲਿਆ, ਤਾਂ ਕੀ ਇਹ ਹੁਣ ਇਨਸਾਫ ਦੀ ਆਸ ਕਰ ਸਕਦੀ ਹੈ? ਸ਼ਾਇਦ ਜਿਹੜੀ ਗੱਲ ਕੇਂਦਰ ਸਰਕਾਰਾਂ ਨਜ਼ਰਅੰਦਾਜ਼ ਕਰਦੀਆਂ ਆਈਆਂ ਵਾ, ਭੁੱਲਦੀਆਂ ਆਈਆਂ ਵਾ, ਉਹ ਇਹ ਕਿ 1984 ਦਾ ਚੈਪਟਰ ਮੁਲਕ ਦੇ ਇਤਿਹਾਸ 'ਚ ਇੱਕ ਬਲੈਕ ਮਾਰਕ ਹੋਵੇਗਾ, ਬਲੈਕ ਮਾਰਕ ਰਹੂਗਾ... ਇਹ ਮੁਲਕ ਭਰ 'ਚ, ਪੰਜਾਬ 'ਚ ਤੇ ਬਾਹਰ ਵਸਦੇ ਪੰਜਾਬੀਆਂ 'ਚ ਅਤੇ ਦੁਨੀਆ ਭਰ 'ਚ ਲੋਕਤੰਤਰ ਪਸੰਦ ਲੋਕਾਂ 'ਚ ਹਮੇਸ਼ਾ ਰੜਕਦਾ ਰਹੂ।